ਇਹ ਮਾਮਲਾ ਹੁਣ ਬਹੁਤ ਸੋਚਣ ਵਿਚਾਰਨ ਵਾਲਾ ਬਣ ਗਿਆ, ਕਿਉਂਕਿ ਅੱਜ ਫੇਰ ਚੋਣ ਕਮਿਸ਼ਨ ਨੂੰ ਪੰਜਾਬ ਦੇ ਇੱਕ ਵੱਡੇ ਅਫਸਰ ਤੇ ਐਕਸ਼ਨ ਲੈਣਾ ਪਿਆ, ਕਾਰਵਾਈ ਕਰਨੀ ਪਈ ਹੈ ਔਰ ਇਹ ਕਾਰਵਾਈ ਅਕਾਲੀ ਦਲ ਦੀ ਸ਼ਿਕਾਇਤ ਤੇ ਅਫਸਰ ਦੇ ਉੱਪਰ ਕੀਤੀ ਗਈ ਹੈ। ਅੱਜ ਇਸ ਵਕਤ ਤੱਕ ਦੀਆਂ ਚਾਰ ਖਬਰਾਂ ਦੇ ਉੱਪਰ ਆਪਾਂ ਚਰਚਾ ਕਰਨੀ ਹੈ ਤੇ ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਨਾਭਾ ਦੀ ਬੀਡੀਪੀਓ ਬਲਾਕ ਅਫਸਰ ਦੇ ਉੱਪਰ ਕਾਰਵਾਈ ਚੋਣ ਕਮਿਸ਼ਨ ਨੇ ਕੀਤੀ ਹੈ, ਕਿਉਂਕਿ ਪੰਜਾਬ ਦੇ ਵਿੱਚ ਪੈ ਰਹੀਆਂ ਵੋਟਾਂ ਬਲਾਕ ਸੰਮਤੀਆਂ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ, ਤੇ ਇਹਨਾਂ ਵੋਟਾਂ ਦੇ ਵਿੱਚ ਪਿਛਲੀਆਂ ਵੋਟਾਂ ਵਾਂਗ ਕਈ ਤਰ੍ਹਾਂ ਦੀ ਗੜਬੜ ਕਰਨ ਦੇ ਅਫਸਰਾਂ ਉੱਪਰ ਦੋਸ਼ ਲੱਗੇ ਨੇ ਤੇ ਇਹਨਾਂ ਦੋਸ਼ਾਂ ਦੇ ਚੱਲਦਿਆਂ ਅੱਜ ਚੋਣ ਕਮਿਸ਼ਨ ਨੇ ਜਿਹੜੀ ਨਾਭਾ ਦੀ ਬੀਡੀਪੀਓ ਹੈ, ਜਿਹਨੂੰ ਆਮ ਲੋਕੀ ਬੀਡੀਓ ਵੀ ਕਹਿ ਦਿੰਦੇ ਆ, ਉਹਦੀ ਬਦਲੀ ਕਰ ਦਿੱਤੀ ਹੈ, ਉਹਨੂੰ ਬਦਲ ਦਿੱਤਾ ਹੈ। ਔਰ ਇਹ ਕਾਰਵਾਈ ਉਦੋਂ ਕੀਤੀ ਗਈ ਜਦੋਂ ਪਿਛਲੇ ਦਿਨੀ ਅਕਾਲੀ ਦਲ ਨੇ ਸ਼ਿਕਾਇਤ ਕੀਤੀ ਵੀ ਸਾਨੂੰ ਐਨਓਸੀ ਨਹੀਂ ਮਿਲ ਰਹੀਆਂ, ਤੇ ਨਾਲੇ ਇੱਕ ਵੀਡੀਓ ਆਈ ਸੀ ਜਿਹਦੇ ਵਿੱਚ ਅਫਸਰ ਕੁਝ ਲੋਕਾਂ ਨੂੰ ਬੜੀ ਹੋਰ ਤਰੀਕੇ ਨਾਲ ਗੱਲ ਕਰਦੀ ਦਿਖਾਈ ਗਈ ਸੀ। ਦੇਖੋ ਜੀ, ਇਹ ਮਾਮਲਾ ਸੋਚਣ ਵਾਲਾ। ਪਿਛਲੇ ਦਿਨੀ ਜਦੋਂ ਤਰਨਤਾਰਨ ਦੇ ਵਿੱਚ ਚੋਣਾਂ ਹੋਈਆਂ, ਉਦੋਂ ਵੀ ਇਹੋ ਦੋਸ਼ ਲੱਗੇ, ਉਦੋਂ ਵੀ ਚੋਣ ਕਮਿਸ਼ਨ ਨੂੰ ਐਸਐਸਪੀ ਤੱਕ ਨੂੰ ਸਸਪੈਂਡ ਕਰਨਾ ਪਿਆ ਸੀਗਾ। ਤੇ ਹੁਣ ਜਦ ਫਿਰ ਚੋਣਾਂ ਹੋ ਰਹੀਆਂ ਤਾਂ ਪਿਛਲੇ ਦਿਨੀ ਇੱਕ ਕਾਲ ਰਿਕਾਰਡਿੰਗ ਵਾਇਰਲ ਹੋਈ ਆ, ਜਿਹਦੇ ਉੱਪਰ ਸੁਖਬੀਰ ਬਾਦਲ ਤੇ ਅਕਾਲੀ ਦਲ ਨੇ ਇਹ ਦੋਸ਼ ਲਾਏ ਵੀ ਇਹ ਪਟਿਆਲਾ ਦੇ ਪੁਲਿਸ ਮੁਖੀ ਐਸਐਸਪੀ ਜਿਹੜਾ, ਉਹਦੀ ਕਾਲ ਰਿਕਾਰਡਿੰਗ ਆ, ਜਿਹੜਾ ਹੇਠਲੇ ਅਫਸਰਾਂ ਨੂੰ ਹਦਾਇਤਾਂ ਦੇ ਰਿਹਾ। ਇਹ ਦੋਸ਼ ਸੁਖਬੀਰ ਬਾਦਲ ਹੋਰਾਂ ਨੇ ਆਪਣੇ ਪੇਜ ਤੇ ਲਾਏ ਨੇ। ਉਸ ਤੋਂ ਬਾਅਦ ਪੁਲਿਸ ਨੇ ਕਿਹਾ ਵੀ ਨਹੀਂ, ਇਹ ਕਾਲ ਰਿਕਾਰਡਿੰਗ ਫੇਕ ਹੈ। ਹਾਲਾਂਕਿ ਇਹ ਕੇਸ ਹੁਣ ਹਾਈ ਕੋਰਟ 'ਚ ਗਿਆ ਹੋਇਆ। ਹਾਈ ਕੋਰਟ ਦੇ ਵਿੱਚ ਹੁਣ ਹਦਾਇਤਾਂ ਦੇ ਅਨੁਸਾਰ ਜੇਕਰ ਜਾਂਚ ਹੋਈ ਤਾਂ ਨਮੂਨੇ ਲਏ ਜਾਣਗੇ ਆਵਾਜ਼ ਦੇ, ਤੇ ਫਿਰ ਫੋਰੈਂਸਿਕ ਲੈਬ ਦੇ ਵਿੱਚ ਆਵਾਜ਼ ਮੈਚ ਕਰਾਈ ਜਾਏਗੀ ਤੇ ਫਿਰ ਰਿਜ਼ਲਟ ਆਏਗਾ। ਪਰ ਅਜੇ ਤੱਕ ਜਦੋਂ ਜਾਂਚ ਨਹੀਂ ਕੀਤੀ ਗਈ ਕਿਸੇ ਫੋਰੈਂਸਿਕ ਲੈਬ ਦੇ ਵਿੱਚ, ਤਾਂ ਉਦੋਂ ਤੱਕ ਪੁਲਿਸ ਨੇ ਆਪੇ ਹੀ ਕਹਿ ਦਿੱਤਾ ਹੋਇਆ ਵੀ ਇਹ ਕਾਲ ਰਿਕਾਰਡਿੰਗ ਝੂਠੀ ਹੈ। ਪਰ ਜੋ ਵੀ ਇਹ ਚੱਲ ਰਿਹਾ, ਇਹ ਬਹੁਤ ਗੰਭੀਰ ਹੈ ਲੋਕਤੰਤਰ ਦੇ ਲਈ, ਜਮਹੂਰੀਅਤ ਦੇ ਲਈ। ਭਾਰਤ ਨੂੰ ਦੁਨੀਆ ਦਾ ਇੱਕ ਬਹੁਤ ਵੱਡਾ ਲੋਕਤੰਤਰਿਕ ਦੇਸ਼ ਕਿਹਾ ਜਾਂਦਾ, ਤਾਂ ਇਹਦੇ ਵਿੱਚ ਵੋਟਾਂ ਦੇ ਦਰਮਿਆਨ ਜਦੋਂ ਇਹੋ ਜਿਹੇ ਦੋਸ਼ ਲੱਗਦੇ ਨੇ ਵੀ ਸਰਕਾਰ ਜਿਹੜੀ ਪਾਰਟੀ ਦੀ, ਉਹ ਪਾਰਟੀ ਪੁਲਿਸ ਨੂੰ ਤੇ ਅਫਸਰਸ਼ਾਹੀ ਨੂੰ ਆਪਣੇ ਹਿਸਾਬ ਨਾਲ ਵਰਤਣ ਤੇ ਚਲਾਉਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਫਿਰ ਜਦੋਂ ਚੋਣ ਕਮਿਸ਼ਨ ਕੋਲ ਸ਼ਿਕਾਇਤ ਜਾਂਦੀ ਤੇ ਚੋਣ ਕਮਿਸ਼ਨ ਜਦੋਂ ਆਪਣੇ ਪੱਧਰ ਤੇ ਪੜਤਾਲ ਕਰਦਾ ਹੈ, ਤਾਂ ਫਿਰ ਜਦੋਂ ਚੋਣ ਕਮਿਸ਼ਨ ਸ਼ਿਕਾਇਤ ਕੀਤੇ ਅਫਸਰ ਦੇ ਉੱਪਰ ਕਾਰਵਾਈ ਕਰ ਦਿੰਦਾ ਤਾਂ ਫਿਰ ਮਾਮਲਾ ਗੰਭੀਰ ਹੋ ਜਾਂਦਾ।
ਅੱਜ ਇੱਕ ਹੋਰ ਵੱਡੀ ਖਬਰ ਆਈ, ਇੱਕ ਡੀਐਸਪੀ ਜਿਹੜਾ ਪੰਜਾਬ ਪੁਲਿਸ ਦਾ, ਉਹਦੇ ਉੱਪਰ ਕਾਰਵਾਈ ਹੋਈ ਹੈ। ਡੀਐਸਪੀ ਨੂੰ ਸਸਪੈਂਡ ਕੀਤਾ ਗਿਆ, ਮਤਲਬ ਮੁਅੱਤਲ ਕੀਤਾ ਗਿਆ। ਸਸਪੈਂਡ ਕਿਉਂ ਕੀਤਾ ਗਿਆ? ਉਹਦੀ ਵੀ ਸ਼ਿਕਾਇਤ ਗਈ ਸੀ ਤੇ ਸ਼ਿਕਾਇਤ ਜਾਣ ਕਰਕੇ ਉਹਦੇ ਤੇ ਕਾਰਵਾਈ ਹੋਈ। ਸ਼ਿਕਾਇਤ ਉਹਦੀ ਉਦੋਂ ਗਈ ਜਦੋਂ ਉਹ ਪਟਿਆਲੇ ਦੀ ਇੱਕ ਯੂਨੀਵਰਸਿਟੀ ਦੇ ਵਿੱਚ ਤੈਨਾਤ ਸੀ, ਤਾਂ ਉੱਥੋਂ ਅਨੁਸ਼ਾਸਨਹੀਨਤਾ ਨਾਲ ਸੰਬੰਧਿਤ ਸ਼ਿਕਾਇਤ ਕੀਤੀ ਗਈ ਤੇ ਫਿਰ ਉਹਨੂੰ ਸਸਪੈਂਡ ਕੀਤਾ। ਹੁਣ ਆਪਾਂ ਗੱਲ ਕਰਨੀ ਹੈ ਚੋਣਾਂ ਦੀ। ਭਾਰਤ ਨੂੰ ਜਦੋਂ ਲੋਕਤੰਤਰ ਕਿਹਾ ਜਾਂਦਾ ਕਿਹਾ ਜਾਂਦਾ ਇੱਥੇ ਲੋਕਾਂ ਦਾ ਰਾਜ ਹੈ ਤੇ ਲੋਕਾਂ ਦਾ ਰਾਜ ਕਹਿੰਦੇ ਵੋਟਾਂ ਰਾਹੀਂ ਹੈ, ਤਾਂ ਫਿਰ ਵੋਟਾਂ ਦੇ ਵਿੱਚ ਜੋ ਕੁਝ ਹੋਣ ਦੀਆਂ ਗੱਲਾਂ ਆਉਂਦੀਆਂ ਨੇ ਉਹ ਆਪਣੇ ਆਪ 'ਚ ਗੱਲ ਛੋਟੀ ਨਹੀਂ। ਜੇਕਰ ਨਿਰਪੱਖ ਚੋਣਾਂ ਕਰਾਉਣੀਆਂ ਨੇ ਤਾਂ ਫਿਰ ਵੋਟਾਂ ਦੇ ਵਿੱਚ ਨਾ ਪੈਸੇ ਦਾ ਪ੍ਰਭਾਵ ਪੈਣਾ ਚਾਹੀਦਾ, ਨਾ ਸ਼ਰਾਬਾਂ ਦਾ, ਬੋਤਲਾਂ ਦਾ, ਨਸ਼ੇ ਦਾ, ਨਾ ਫਿਰ ਜਾਤ ਧਰਮ ਨੂੰ ਵਰਤਿਆ ਜਾਣਾ ਚਾਹੀਦਾ ਤੇ ਨਾ ਹੀ ਅਫਸਰਸ਼ਾਹੀ ਨੂੰ। ਫਿਰ ਵੋਟਾਂ ਥੋੜਾ ਬਹੁਤ ਆਪਾਂ ਕਹਿ ਸਕਦੇ ਹਾਂ ਬਈ ਠੀਕ ਹੋਇਆ ਕੰਮ। ਪਰ ਜਦੋਂ ਇਹ ਸਾਰਾ ਕੁਝ ਚੱਲਣ ਦੀਆਂ ਵੱਡੇ ਦੋਸ਼ ਲੱਗਦੇ ਨੇ, ਸਾਹਮਣੇ ਵੀ ਆਉਂਦੇ ਨੇ, ਕਾਰਵਾਈਆਂ ਵੀ ਹੁੰਦੀਆਂ ਨੇ, ਤਾਂ ਫਿਰ ਉਹ ਡੈਮੋਕ੍ਰੇਸੀ, ਉਹ ਲੋਕਤੰਤਰ ਕਾਹਦਾ ਲੋਕਤੰਤਰ ਰਹਿ ਜਾਂਦਾ? ਜਿੱਥੇ ਦੇਸ਼ ਦੇ ਸੱਠ ਸੱਤਰ ਪਰਿਵਾਰ ਇਹੋ ਜਿਹੇ ਹੋਣ ਜਿਹੜੇ ਬਹੁਤ ਗਰੀਬੀ 'ਚ ਹੋਣ, ਬਹੁਤ ਮੰਦਹਾਲੀ 'ਚ ਹੋਣ, ਤੇ ਦੂਜੇ ਪਾਸੇ ਕੁਝ ਕੁ ਲੋਕ ਅਜਿਹੇ ਹੋਣ ਜਿਨ੍ਹਾਂ ਕੋਲ ਉਹਨਾਂ ਦੀ ਲੋੜ ਨਾਲੋਂ ਵੀ ਕਿਤੇ ਜ਼ਿਆਦਾ ਧਨ ਪੈਸਾ ਇਕੱਠਾ ਹੋਇਆ ਪਿਆ ਹੋਵੇ, ਜੁੜਿਆ ਪਿਆ ਹੋਵੇ, ਤਾਂ ਫਿਰ ਇਹੋ ਜਿਹੇ ਆਲਮ ਦੇ ਵਿੱਚ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਜਿਹੜਾ ਗਰੀਬ ਦਾ ਵਿਕ ਜਾਣਾ ਤੇ ਅਮੀਰ ਵੱਲੋਂ ਖਰੀਦਿਆ ਜਾਣਾ, ਨਿਰਪੱਖ ਚੋਣਾਂ ਕਿਵੇਂ ਹੋ ਸਕਦੀ? ਮੰਨ ਲਓ ਇੱਕ ਗਰੀਬ ਬੰਦਾ ਤੇ ਇੱਕ ਅਮੀਰ ਬੰਦਾ ਦੋਵੇਂ ਸਰਪੰਚ ਖੜ ਗਏ ਪਿੰਡ 'ਚ। ਸਾਰੇ ਪਿੰਡ ਨੂੰ ਚਾਹੇ ਪਤਾ ਹੋਵੇ ਵੀ ਇਹ ਸੌ ਕਿੱਲੇ ਵਾਲਾ ਬੰਦਾ ਜਿਹੜਾ ਇਹ ਬੜਾ ਮਾੜਾ ਬੰਦਾ ਤੇ ਆ ਜਿਹੜਾ ਮਜ਼ਦੂਰ ਦੂਜਾ ਖੜਾ ਇਹ ਬੜਾ ਚੰਗਾ ਬੰਦਾ ਹੈ, ਤੇ ਜਿੱਤੂਗਾ ਕੌਣ? ਤੁਸੀਂ ਦੱਸ ਦਿਓ ਕੌਣ ਜਿੱਤੇਗਾ? ਦੇਖੋ, ਸੌ ਚੋਂ ਕਿਤੇ ਇੱਕ ਥਾਂ ਤੇ ਤਾਂ ਭਾਵੇਂ ਦੂਜਾ ਜਿੱਤ ਜੇ ਗਰੀਬ, ਬਾਕੀ ਥਾਵਾਂ ਤੇ ਉਹੀ ਜਿੱਤੇਗਾ ਜਿਹਦੇ ਕੋਲ ਸਭ ਕੁਝ ਹੈਗਾ। ਇਹਨੂੰ ਕਹਿੰਦੇ ਆ ਧਨ ਦੀ ਤਾਕਤ। ਇਹ ਤਾਕਤ ਬਹੁਤ ਚੱਲਦੀ ਹੈ। ਹੁਣ ਜਿਹੜਾ ਦੋਸ਼ ਬੀਬੀ ਨਵਜੋਤ ਕੌਰ ਸਿੱਧੂ ਨੇ ਲਾਇਆ, ਉਹ ਆਪਣੇ ਆਪ 'ਚ ਹੀ ਸਾਰਾ ਕੁਝ ਸਪਸ਼ਟ ਕਰੀ ਜਾਂਦਾ। ਉਹ ਕਹਿੰਦੀ ਕਿ ਪਾਰਟੀਆਂ ਦੇ ਵਿੱਚ, ਉਹਨੇ ਤਾਂ ਆਪਦੀ ਕਾਂਗਰਸ ਪਾਰਟੀ ਤੇ ਦੋਸ਼ ਲਾਇਆ ਨਾ ਵੀ ਪੰਜ ਪੰਜ ਸੌ ਕਰੋੜ ਰੁਪਈਆ ਲੈ ਕੇ ਤੇ ਮੁੱਖ ਮੰਤਰੀ ਬਣਾਏ ਜਾਂਦੇ ਨੇ, ਤਾਂ ਫਿਰ ਬਾਕੀ ਕੀ ਕਹੀਏ ਹੈ? ਹੁਣ ਭੁਚਾਲ ਪਿਆ ਪਿਆ ਕਾਂਗਰਸ ਦੇ ਵਿੱਚ। ਕਾਂਗਰਸ ਕਹਿੰਦੀ ਇਹ ਝੂਠ ਬੋਲਦੀ ਆ, ਪਰ ਉਹਨੇ ਤਾਂ ਬਈ ਕਿਹਾ, ਉਹ ਤਾਂ ਇੱਥੋਂ ਤੱਕ ਵੀ ਕਰੋੜਾਂ ਰੁਪਈਏ ਕਹਿੰਦੀ ਟਿਕਟਾਂ ਦੇਣ ਦੇ ਦਿੱਤੇ ਜਾਂਦੇ ਨੇ, ਇਹ ਵੀ ਗੱਲਾਂ ਉਹਨੇ ਕਹੀਆਂ ਨੇ। ਪਰ ਹੁਣ ਸਵਾਲ ਇਹ ਹੈ ਕਿ ਕੀ ਇੰਜ ਨਹੀਂ ਹੁੰਦਾ? ਦੇਖੋ ਯਾਰ, ਬਹੁਤ ਕੁਝ ਅਜਿਹਾ ਹੁੰਦਾ ਜਿਹੜਾ ਸਾਰੀਆਂ ਪਾਰਟੀਆਂ 'ਚ ਹੁੰਦਾ, ਸਾਰੀਆਂ ਪਾਰਟੀਆਂ ਨੂੰ ਪਤਾ, ਉੱਤੋਂ ਉੱਤੋਂ ਐਂ ਬੰਨਣ ਦੀ ਕੋਸ਼ਿਸ਼ ਕਰਦੇ ਨੇ ਕਿ ਜਿਵੇਂ ਉਹਨਾਂ ਨੂੰ ਕੁਝ ਪਤਾ ਨਹੀਂ ਜਾਂ ਉਵੇਂ ਕੁਝ ਹੁੰਦਾ ਨਹੀਂ, ਪਰ ਉਹ ਸਭ ਕੁਝ ਹੁੰਦਾ ਹੈ। ਦੂਜੇ ਪਾਸੇ ਅੱਜ ਦੀ ਇੱਕ ਵੱਡੀ ਖਬਰ ਇਹ ਹੈ ਕਿ ਜਿਹੜਾ ਜਿਹੜਾ ਡੀਆਈਜੀ ਭੁੱਲਰ ਗ੍ਰਿਫਤਾਰ ਸੀਬੀਆਈ ਨੇ ਕੀਤਾ ਸੀ, ਉਹਦੇ ਸਬੰਧ ਦੇ ਵਿੱਚ ਹੁਣ ਡੀਆਈਜੀ ਭੁੱਲਰ ਸੀਬੀਆਈ ਦੇ ਖਿਲਾਫ ਹਾਈ ਕੋਰਟ ਚਲਾ ਗਿਆ ਤੇ ਉੱਥੇ ਜਾ ਕੇ ਉਹਨੇ ਕਿਹਾ ਵੀ ਇਹ ਜਿਹੜੇ ਸੀਬੀਆਈ ਦੇ ਅਫਸਰ ਜਿਨ੍ਹਾਂ ਨੇ ਮੈਨੂੰ ਗ੍ਰਿਫਤਾਰ ਕੀਤਾ ਹੈ, ਤਾਂ ਇਹਨਾਂ ਦੀਆਂ ਮੈਨੂੰ ਕਾਲ ਰਿਕਾਰਡਿੰਗ ਚਾਹੀਦੀਆਂ, ਕਾਲ ਡਿਟੇਲ ਚਾਹੀਦੀਆਂ, ਕਿਉਂਕਿ ਉਹ ਕੁਝ ਆਪਣੇ ਹਿਸਾਬ ਨਾਲ ਪਤਾ ਲਾਉਣਾ ਚਾਹੁੰਦਾ ਹੈ। ਪਰ ਸੀਬੀਆਈ ਦੇ ਵਕੀਲ ਜਿਹੜੇ ਪੇਸ਼ ਹੋਏ, ਉਹਨਾਂ ਨੇ ਕਿਹਾ ਵੀ ਨਹੀਂ, ਇਹ ਕਾਲ ਡਿਟੇਲ ਨਹੀਂ ਦਿੱਤੀਆਂ ਜਾ ਸਕਦੀਆਂ, ਕਿਉਂਕਿ ਇਹ ਉਹਨਾਂ ਦੀ ਨਿੱਜਤਾ ਦਾ ਸਵਾਲ ਹੈ। ਜਿਹੜੇ ਜਿਹੜੇ ਉਹ ਸੀਬੀਆਈ ਦੇ ਅਫਸਰ ਨੇ, ਤਾਂ ਉਹਨਾਂ ਦੀ ਪ੍ਰਾਈਵੇਸੀ ਨੂੰ ਮੁੱਖ ਰੱਖਦੇ ਹੋਏ ਕਾਲ ਡਿਟੇਲ ਨਹੀਂ ਦਿੱਤੀਆਂ ਜਾਣਗੀਆਂ। ਇੱਥੇ ਹੁਣ ਸਵਾਲ ਇਹ ਹੈ ਕਿ ਆਮ ਲੋਕਾਂ ਦੀ ਕਾਲ ਡਿਟੇਲ ਕਈ ਵਾਰ ਪੁਲਿਸ ਵੀ ਕਢਾ ਲੈਂਦੀ ਹੈ, ਉੱਥੇ ਨਿੱਜਤਾ ਦਾ ਸਵਾਲ ਤਾਂ ਉੱਥੇ ਵੀ ਹੁੰਦਾ, ਫਿਰ ਉੱਥੇ ਵੀ ਨਿੱਜਤਾ ਵੇਖੀ ਜਾਣੀ ਚਾਹੀਦੀ ਹੈ। ਹੁਣ ਅਗਲੀ ਇੱਕ ਖਬਰ ਬਹੁਤ ਵੱਡੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਚਿੱਪ ਵਾਲੇ ਮੀਟਰ ਪਿਛਲੇ ਟਾਈਮ 'ਚ ਬੜੇ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਹੁਣ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਰਲ ਕੇ ਪੰਜਾਬ ਦੇ ਵਿੱਚ ਜਿਹੜਾ ਦੇਸ਼ ਦੇ ਵਿੱਚ ਇੱਕ ਬਿਜਲੀ ਸੋਧ ਕਾਨੂੰਨ ਤੇ ਇੱਕ ਬੀਜ ਸੋਧ ਕਾਨੂੰਨ ਲੈ ਕੇ ਆਏ ਨੇ, ਤਾਂ ਉਹ ਜਥੇਬੰਦੀਆਂ ਕਹਿੰਦੀਆਂ ਨੇ ਕਿ ਕਾਰਪੋਰੇਟ ਘਰਾਣਿਆਂ ਦੇ ਫਾਇਦੇ ਲਈ ਇਹ ਸਭ ਕੁਝ ਲਿਆਂਦਾ। ਤਾਂ ਉਹਦੇ ਤਹਿਤ ਜਿਹੜੇ ਚਿੱਪ ਵਾਲੇ ਮੀਟਰ ਲੱਗਣੇ ਨੇ, ਉਹਦੇ ਤੇ ਅੱਜ ਕਿਸਾਨ ਮਜ਼ਦੂਰ ਮੋਰਚਾ ਕੇਐਮਐਮ ਉਹਨਾਂ ਨੇ ਵੱਡਾ ਐਲਾਨ ਕੀਤਾ। ਉਹ ਕਹਿੰਦੇ ਜਿਹੜੇ ਜਿਹੜੇ ਚਿੱਪ ਵਾਲੇ ਮੀਟਰ ਜਿੱਥੇ ਵੀ ਲੱਗੇ ਨੇ, ਲੋਕ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹ ਮੀਟਰ ਹਟਾਵਾਂਗੇ ਤੇ ਮੀਟਰ ਲਾਹ ਕੇ ਅਸੀਂ ਬਿਜਲੀ ਘਰ ਜਮ੍ਹਾਂ ਕਰਾ ਕੇ ਆਵਾਂਗੇ। ਹੁਣ ਇਹ ਚਿੱਪ ਵਾਲਾ ਮੀਟਰ ਹੈ ਕੀ ਹੈ, ਆਮ ਲੋਕਾਂ ਨੂੰ ਨਹੀਂ ਪਤਾ। ਆਮ ਲੋਕ ਸਮਝਦੇ ਨੇ ਫਿਰ ਕੀ ਹੈ। ਚਿੱਪ ਵਾਲਾ ਮੀਟਰ ਬਾਰੇ ਜਾਣਕਾਰੀ ਇਹ ਹੈ, ਜਿੰਨਾ ਪ੍ਰਚਾਰ ਹੋ ਰਿਹਾ, ਜਥੇਬੰਦੀਆਂ ਵੀ ਕਹਿੰਦੀਆਂ ਨੇ ਕਿ ਦੇਖੋ ਇਹ ਚਿੱਪ ਵਾਲਾ ਮੀਟਰ ਜਿਵੇਂ ਪਹਿਲਾਂ ਆਪਣੇ ਫੋਨ ਆਪਾਂ ਰੀਚਾਰਜ ਕਰਾਉਣੇ ਆ, ਪਹਿਲਾਂ ਫੋਨ 'ਚ ਰੀਚਾਰਜ ਕਰਾਉਣੇ ਆ ਤੇ ਉਦੋਂ ਬਾਅਦ ਉਹ ਚੱਲਦਾ, ਜਿੰਨੇ ਦਾ ਰੀਚਾਰਜ ਓਨਾ ਉਸ ਹਿਸਾਬ ਨਾਲ। ਤਾਂ ਇਹ ਗੱਲ ਇਹ ਗੱਲ ਮੀਟਰਾਂ ਬਾਰੇ ਵੀ ਹੈ, ਚਿੱਪ ਵਾਲੇ ਮੀਟਰਾਂ ਬਾਰੇ ਵੀ ਜਿੰਨੇ ਪੈਸੇ ਉਹਦੇ 'ਚ ਪਹਿਲਾਂ ਰੀਚਾਰਜ ਕਰਾਏ ਜਾਣਗੇ, ਪਵਾਏ ਜਾਣਗੇ, ਓਨਾ ਉਹ ਚੱਲੇਗਾ। ਜਦੋਂ ਓਨੇ ਦੀ ਬਿਜਲੀ ਬਲ ਗਈ ਤਾਂ ਉਹਨੇ ਬਿਜਲੀ ਦੇਣੀ ਬੰਦ ਕਰ ਦੇਣੀ ਤੇ ਘਰ 'ਚ ਹਨੇਰਾ। ਮਤਲਬ ਜੇ ਕਿਸੇ ਗਰੀਬ ਪਰਿਵਾਰ ਨੇ ਜਾਂ ਆਮ ਲੋਕ ਅਸੀਂ ਕਿਸੇ ਨੇ ਪੰਜ ਸੌ ਦਾ ਰੀਚਾਰਜ ਕਰਾਇਆ, ਮੰਨ ਲਓ ਦੋ ਤਿੰਨਾਂ ਚਾਰਾਂ ਦਿਨਾਂ 'ਚ ਪੰਜਾਂ ਦਿਨਾਂ 'ਚ ਜਦੋਂ ਉਹ ਬਿਜਲੀ ਪੰਜ ਸੌ ਦੀ ਲੱਗ ਗਈ ਤਾਂ ਉਹਨੇ ਫਿਰ ਬਿਜਲੀ ਦੇਣੀ ਬੰਦ ਕਰ ਦੇਣੀ ਹੈ ਤੇ ਫਿਰ ਦੁਬਾਰਾ ਉਹ ਬਿਜਲੀ ਉਦੋਂ ਦੇਣੀ ਸ਼ੁਰੂ ਕਰੂ ਜਦੋਂ ਦੁਬਾਰਾ ਰੀਚਾਰਜ ਕਰਾਇਆ ਜਾਊ। ਇਹ ਚਿੱਪ ਵਾਲੇ ਮੀਟਰਾਂ ਬਾਰੇ ਪ੍ਰਚਾਰ ਜਿਹੜਾ ਉਹ ਚੁਫੇਰੇ ਤੋਂ ਆ ਰਿਹਾ। ਹੁਣ ਬਿਜਲੀ ਬੋਰਡ ਨੂੰ ਵੀ ਜਾਣਕਾਰੀ ਦੇਣੀ ਚਾਹੀਦੀ ਹੈ ਵੀ ਕੀ ਇਹ ਸੱਚ ਹੈ। ਹੈਂ ਹੁਣ ਅਗਲੀ ਜਿਹੜੀ ਗੱਲ, ਜੇਕਰ ਇਹ ਇਸੇ ਤਰ੍ਹਾਂ ਹੈ ਤਾਂ ਇਹ ਬਹੁਤ ਗਲਤ ਹੈ। ਇਹਦਾ ਗਰੀਬ ਜਨਤਾ ਦੇ ਉੱਪਰ ਬਹੁਤ ਵੱਡਾ ਅਸਰ ਪੈਣਾ। ਮੰਨ ਲਓ ਕੋਈ ਗਰੀਬ ਪਰਿਵਾਰ ਆ ਤੇ ਉਹਨੇ ਰੀਚਾਰਜ ਕਰਾ ਲਿਆ ਤੇ ਉਹਦਾ ਖਤਮ ਹੋ ਗਿਆ, ਜਦੋਂ ਪੰਜ ਸੌ ਦਾ ਕਰਾਇਆ ਹਫ਼ਤੇ ਦਸ ਦਿਨ ਚ ਖਤਮ ਹੋ ਗਿਆ, ਜੇ ਉਹਦੇ ਕੋਲ ਫਿਰ ਪੈਸੇ ਨਹੀਂ ਤੇ ਉਹਦਾ ਘਰ ਤਾਂ ਓਨਾ ਟਾਈਮ ਹਨੇਰੇ 'ਚ ਰਹੂਗਾ। ਇਹ ਗਲਤ ਚੀਜ਼ ਹੈ। ਸੋ ਬਿਜਲੀ ਜਿਹੜੀ ਸਬਸਿਡੀ ਮਿਲਦੀ ਹੈ, ਕੁਝ ਲੋਕਾਂ ਨੂੰ ਐਂ ਲੱਗਦਾ ਵੀ ਸਬਸਿਡੀ ਮਿਲਦੀ ਹੈ, ਯੂਨਿਟਾਂ ਫ੍ਰੀ ਨੇ, ਤਾਂ ਫਿਰ ਬਿੱਲ ਤਾਂ ਆਇਆ ਨਹੀਂ ਕਰਨਾ। ਦੋਸਤੋ, ਜਦੋਂ ਇਹ ਸਾਰਾ ਕੁਝ ਹੋ ਗਿਆ ਉਦੋਂ ਸਭ ਕੁਝ ਹੋਰ ਤਰ੍ਹਾਂ ਹੋ ਸਕਦਾ, ਸਾਰਾ ਕੁਝ ਬੰਦ ਵੀ ਹੋ ਸਕਦਾ। ਅਗਲੀ ਖਬਰ ਜਿਹੜੀ ਆਪਾਂ ਗੱਲ ਕਰਨੀ ਹੈ, ਜਿਹੜਾ ਪਿਛਲੇ ਦਿਨੀ ਜਿਹੜੇ ਅਕਾਲ ਤਖਤ ਸਾਹਿਬ ਤੋਂ ਕੁਝ ਨਵੇਂ ਫੈਸਲੇ ਆਏ ਨੇ। ਅਕਾਲ ਤਖਤ ਸਾਹਿਬ ਦੇ ਵਿੱਚ ਨਵੇਂ ਫੈਸਲੇ ਆਏ। ਪਹਿਲਾਂ ਪਿਛਲੇ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੇ ਜੋ ਤਨਖਾਹਾਂ ਲਾਈਆਂ ਸੀ, ਜਿਹੜੇ ਸਿੰਘ ਸਾਹਿਬਾਨਾਂ ਨੇ ਸਜ਼ਾਵਾਂ ਲਾਈਆਂ ਸੀ, ਉਹਨਾਂ ਨੂੰ ਬਦਲ ਦਿੱਤਾ ਗਿਆ। ਜਿਵੇਂ ਵਿਰਸਾ ਸਿੰਘ ਵਲਟੋਹਾ, ਤੇ ਵਿਰਸਾ ਸਿੰਘ ਵਲਟੋਹਾ ਨੂੰ ਪਹਿਲਾਂ ਅਕਾਲ ਤਖਤ ਸਾਹਿਬ ਤੋਂ ਇਹ ਸਜ਼ਾ ਲਾਈ ਗਈ ਸੀ ਵੀ ਦਸ ਸਾਲ ਉਹ ਕਿਸੇ ਰਾਜਨੀਤੀ 'ਚ ਭਾਗ ਨਹੀਂ ਲੈਣਗੇ। ਪਰ ਹੁਣ ਫਿਰ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਨੇ ਵਲਟੋਹਾ ਨੂੰ ਸੱਦਿਆ ਤੇ ਨਵੇਂ ਜਥੇਦਾਰ ਨੇ ਉਹ ਪਿਛਲੀ ਸਜ਼ਾ ਬਦਲ ਦਿੱਤੀ ਹੈ। ਉਹਨਾਂ ਨੇ ਕਹਿ ਦਿੱਤਾ ਵੀ ਇੰਨੇ ਘੰਟੇ ਤੁਸੀਂ ਇੱਥੇ ਸੇਵਾ ਕਰਨੀ ਹੈ, ਪਾਠ ਕਰਨਾ, ਐਦਾਂ ਦੀਆਂ ਕੁਝ ਜਿਹੜੀਆਂ ਤਨਖਾਹਾਂ ਲਾਈਆਂ ਨੇ ਤੇ ਲਾ ਕੇ ਤੇ ਬਾਕੀ ਉਹ ਜਿਹੜੀ ਦਸ ਸਾਲ ਅਕਾਲੀ ਦਲ 'ਚ ਕੰਮ ਨਾ ਕਰਨ ਦੀ ਪਾਬੰਦੀ ਸੀ ਉਹ ਬੰਦ ਕਰ ਦਿੱਤੀ ਹੈ। ਹੁਣ ਇੱਥੇ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਸਵਾਲ ਕਰ ਰਹੇ ਨੇ ਵੀ ਇਹ ਕੀ ਹੈ, ਅਕਾਲ ਤਖਤ ਜੇ ਇੱਕ ਹੈ ਤਾਂ ਫਿਰ ਇਹ ਕਿਉਂ ਹੋ ਰਿਹਾ ਵੀ ਇੱਕ ਜਥੇਦਾਰ ਸਾਹਿਬ ਸਜ਼ਾ ਦੇ ਕੇ ਗਏ, ਪਹਿਲਾਂ ਵਾਲੇ ਸਿੰਘ ਸਾਹਿਬਾਨਾਂ ਨੇ ਜੋ ਸਜ਼ਾ ਲਾਈ, ਨਵੇਂ ਸਿੰਘ ਸਾਹਿਬ ਨੇ ਉਹ ਆ ਕੇ ਬਦਲ ਦਿੱਤੀ। ਫਿਰ ਇਹ ਤਾਂ ਬੜੀ ਅਜੀਬ ਗੱਲ ਬਹੁਤ ਸਾਰੇ ਲੋਕਾਂ ਨੂੰ ਲੱਗ ਰਹੀ ਹੈ, ਕਿਉਂਕਿ ਅਕਾਲ ਤਖਤ ਸਾਹਿਬ ਸਿੱਖ ਪੰਥ ਦੇ ਵਿੱਚ ਇੱਕ ਸਿਰਮੌਰ ਸੰਸਥਾ, ਸਤਿਕਾਰਯੋਗ ਸੰਸਥਾ ਹੈ। ਜਥੇਦਾਰ ਸਾਹਿਬਾਨਾਂ ਦਾ ਵੀ ਸਿੱਖ ਸੰਗਤ ਸਤਿਕਾਰ ਕਰਦੀ ਹੈ। ਪਰ ਜਦੋਂ ਐਦਾਂ ਕੀਤਾ ਜਾਏਗਾ, ਜਿਵੇਂ ਇੱਕ ਜਥੇਦਾਰ ਸਾਹਿਬ ਨੂੰ ਹੁਣ ਮਾਫੀ ਮੰਗਾਈ ਗਈ ਹੈ ਅਕਾਲ ਤਖਤ ਸਾਹਿਬ ਦੇ ਉੱਪਰ ਵੀ ਤੁਸੀਂ ਜਿਹੜਾ ਉਹ ਫੈਸਲਾ ਮਤਲਬ ਸੌਦਾ ਸਾਧ ਨੂੰ ਮਾਫੀ ਦੇਣ ਵਾਲਾ ਕੀਤਾ ਸੀ ਵੀ ਉਹ ਉਹ ਗਲਤ ਕੀਤਾ ਸੀ, ਤਾਂ ਉਹਨਾਂ ਨੇ ਕਿਹਾ ਹਾਂਜੀ ਮੈਂ ਗਲਤ ਕੀਤਾ ਸੀ, ਮੈਂ ਮਾਫੀ ਮੰਗਦਾ। ਉਹਨਾਂ ਨੂੰ ਵੀ ਤਨਖਾਹ ਲਾਈ ਗਈ ਹੈ, ਮਤਲਬ ਤਨਖਾਹ ਦਾ ਭਾਵ ਹੈ ਧਾਰਮਿਕ ਸਜ਼ਾ ਲਾਈ ਗਈ ਹੈ। ਤਾਂ ਜੇ ਇਹ ਸਾਰਾ ਕੁਝ ਜੋ ਸਾਹਮਣੇ ਆ ਰਿਹਾ ਹੈ, ਮੈਨੂੰ ਲੱਗਦਾ ਹੈ ਇਹਦੇ ਨਾਲ ਜਿਹੜਾ ਇੰਨਾ ਮਹਾਨ ਅਕਾਲ ਤਖਤ ਸਾਹਿਬ ਹੈ, ਉਹਦੇ ਜਿਹੜੇ ਸਤਿਕਾਰਯੋਗ ਜਥੇਦਾਰ ਸਾਹਿਬ ਨੇ ਉਹਨਾਂ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਉੱਠ ਸਕਦੇ ਨੇ ਜਿਹੜੇ ਕਿ ਵਾਜਬ ਨਹੀਂ। ਕਿਉਂਕਿ ਵਿਰਸਾ ਸਿੰਘ ਵਲਟੋਹਾ ਨੂੰ ਜੇ ਪਹਿਲੇ ਸਿੰਘ ਸਾਹਿਬਾਨਾਂ ਨੇ ਸਜ਼ਾ ਲਾਈ ਹੈ ਜਾਂ ਧਾਰਮਿਕ ਸਜ਼ਾ ਲਾਈ ਜਾਂ ਤਨਖਾਹ ਲਾਈ ਹੈ, ਤਾਂ ਅੱਜ ਵਾਲੇ ਸਿੰਘ ਸਾਹਿਬਾਨ ਜੇ ਉਹਨੂੰ ਬਦਲ ਰਹੇ ਨੇ, ਇਹਦਾ ਮਤਲਬ ਇਹ ਆ ਵੀ ਫਿਰ ਕੀ ਇਹ ਨਕਸ਼ਾ ਬਣਾਇਆ ਜਾ ਰਿਹਾ ਹੈ ਵੀ ਪਹਿਲਾਂ ਗਲਤ ਕੀਤਾ ਸੀ ਅਸੀਂ ਹੁਣ ਸਹੀ ਕਰ ਰਹੇ ਹਾਂ।
ਤਾਂ ਫਿਰ ਆਮ ਲੋਕਾਂ ਦੇ ਵਿੱਚ ਇਹ ਕਿਸ ਤਰ੍ਹਾਂ ਦਾ ਸੁਨੇਹਾ, ਕਿਸ ਤਰ੍ਹਾਂ ਦਾ ਅਸਰ ਜਾਏਗਾ? ਅਕਾਲ ਤਖਤ ਸਾਹਿਬ ਇੱਕ ਬਹੁਤ ਮਹਾਨ ਜਿਹੜੀ ਸੰਸਥਾ ਹੈ ਸਿੱਖ ਪੰਥ ਦੀ, ਤਾਂ ਮੈਨੂੰ ਲੱਗਦਾ ਕਿ ਉਹਦੀ ਮਾਣ ਮਰਿਆਦਾ ਨੂੰ ਜਿਹੜੇ ਸਿੰਘ ਸਾਹਿਬਾਨ ਨੇ ਜਾਂ ਸਿੱਖ ਸੰਗਤ ਆ, ਉਹਨੂੰ ਮੰਨਣਾ ਚਾਹੀਦਾ। ਪਿਛਲੇ ਦਿਨੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਉਹਨਾਂ ਦੇ ਵਿਚਾਲੇ ਇੱਕ ਸ਼ਬਦੀ ਖਿੱਚੋਤਾਣ ਚੱਲੀ ਹੈ, ਤਾਂ ਉਦੋਂ ਭਗਵੰਤ ਮਾਨ ਨੇ ਵੀ ਸਵਾਲ ਉਠਾਏ ਸੀ ਵੀ ਜਿਹੜੇ ਜਥੇਦਾਰ ਆਪ ਰਾਤ ਦੇ ਹਨੇਰਿਆਂ ਦੇ ਵਿੱਚ ਬਈ ਪੱਗ ਬੰਨ੍ਹਦੇ ਰਹੇ, ਤਾਂ ਵੀ ਉਹ ਹੁਣ ਸਾਨੂੰ ਕੀ ਕਹਿਣਗੇ? ਤਾਂ ਜਦੋਂ ਇਹ ਨਵੇਂ ਜਥੇਦਾਰ ਲਾਏ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾ ਕੇ, ਉਦੋਂ ਵੀ ਰੌਲਾ ਪਾਇਆ ਹਰਨਾਮ ਸਿੰਘ ਧੁੰਮਾ ਹੋਰਾਂ ਨੇ, ਹੋਰ ਕਿੰਨਿਆਂ ਨੇ ਪਾਇਆ, ਔਰ ਇਹ ਆਵਾਜ਼ ਉੱਠਦੀ ਰਹੀ ਉਦੋਂ ਵੀ ਦੇਖੋ ਇਹ ਜਥੇਦਾਰ ਗਲਤ ਤਰੀਕੇ ਨਾਲ ਲਾਇਆ ਜਾ ਰਿਹਾ, ਸਾਨੂੰ ਇਹ ਮਨਜ਼ੂਰ ਨਹੀਂਗਾ ਔਰ ਗਲਤ ਰਵਾਇਤ ਪਾਈ ਜਾ ਰਹੀ ਆ। ਇਹ ਵੀ ਦੋਸ਼ ਕਈਆਂ ਨੇ ਲਾਏ ਵੀ ਸੁਖਬੀਰ ਬਾਦਲ ਤੇ ਅਕਾਲੀ ਦਲ ਜਿਹਨੂੰ ਮਰਜ਼ੀ ਜਥੇਦਾਰੀ ਤੋਂ ਲਾਹ ਦਿੰਦਾ ਤੇ ਜਿਹਨੂੰ ਮਰਜ਼ੀ ਲਾ ਦਿੰਦਾ ਵੀ ਇਹ ਠੀਕ ਨਹੀਂਗਾ। ਇਹ ਸਵਾਲ ਉਦੋਂ ਉੱਠੇ, ਤਾਂ ਹੁਣ ਜੋ ਹੋ ਰਿਹਾ ਉਹ ਉਹਨਾਂ ਸਵਾਲਾਂ ਦੇ ਉੱਪਰ ਹੋਰ ਸਵਾਲ ਬਣਾ ਰਿਹਾ। ਤੁਸੀਂ ਸਾਰੀ ਸਿੱਖ ਸੰਗਤ ਮੇਰੇ ਨਾਲੋਂ ਬਹੁਤ ਸਿਆਣੇ ਹੋ, ਸਮਝਦਾਰ ਹੋ, ਤੁਸੀਂ ਇਹਨਾਂ ਚੀਜ਼ਾਂ ਬਾਰੇ ਜ਼ਰੂਰ ਸੋਚਿਓ, ਸਮਝਿਓ ਵੀ ਜੋ ਕੁਝ ਇਹ ਹੋ ਰਿਹਾ ਕੀ ਇਹ ਠੀਕ ਹੈ, ਕੀ ਆਉਣ ਵਾਲੇ ਟਾਈਮ 'ਚ ਇਹਦਾ ਪ੍ਰਭਾਵ ਸਹੀ ਪਵੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਬਹੁਤ ਮਿਹਰਬਾਨੀ।